ਸਤਿ ਸ਼੍ਰੀ ਅਕਾਲ ਜੀ, ਆਜੋ ਜੀ ਆਜੋ ਸਾਰੇ ਜਣੇ ਲਾਈਵ, ਆਪਾਂ ਸਾਰੇ ਰਲ ਮਿਲ ਕੇ ਪੀਵਾਂਗੇ ਦੁਪਹਿਰ ਦੀ ਚਾਹ। ਓਕੇ ਜੀ, ਆਜੋ ਜੀ ਆਜੋ। ਹਾਏ ਵੇ, ਮੇਰਾ ਵੀਡੀਓ ਵਾਲਾ ਸਟੈਂਡ ਗਾਇਬ ਹੋ ਗਿਆ। ਸਰਦਾਰ ਜੀ, ਵੇਖਿਆ?
ਇੱਧਰ ਲਈ ਫਿਰਦੀ ਰਸੋਈ ਰਸੋਈ ਵੇਖਾਂ। ਰਸੋਈ ਚ ਵੇਖ, ਰਸੋਈ ਚ ਨਹੀਂ ਲਈ ਫਿਰਦੀ ਸੀ।
ਸੈ ਇਹ ਕੌਣ ਸੀ ਸੈ ਹੈ? ਕਿੱਥੋਂ ਸਿੱਖ ਕੇ ਆਏ ਹੋ? ਮੈਂ ਰਸੋਈ ਸਾਫ਼ ਕਰਦੀ ਰਹਿ ਜਾਂਦੀ ਐ, ਤੁਸੀਂ ਸਾਰੇ ਜਣੇ ਰਲ ਕੇ ਰਸੋਈ 'ਚ ਖਲਾਰੇ ਪਾਈ ਜੋ।
ਆ ਬੋਲ ਨਹੀਂ ਰੁਕਣੇ ਹੁਣ।
ਹਾਂਜੀ ਹਾਂਜੀ।
ਜਲਦੀ ਕਰ, ਫਿਰ ਮੈਂ ਦੌੜ ਜਾਣਾ ਹੈ।
ਯਾਰ, ਤੁਸੀਂ ਤਾਂ ਕਿਤੇ ਨਾ ਕਿਤੇ ਜਾਂਦੇ ਰਿਹਾ ਕਰੋ ਸੁੱਖੀ ਸਾਂਦੀ, ਤੁਸੀਂ ਨਾ ਘਰੇ ਟਿਕਿਆ ਕਰੋ।
ਅਜੇ ਮੈਂ ਗੁਰੂ ਉਹਦੇ ਕੋਲੇ ਜਾਣਾ ਸ਼ਹਿਰ ਦੇ, ਚਾਰ ਵਜੇ ਦਾ ਟਾਈਮ ਸਾਢੇ ਤਿੰਨ ਵਜੇ ਦਾ ਉਹਨੂੰ ਦਿੱਤਾ।
ਕਹਿਣਾ ਨਹੀਂ ਮੰਨਣਾ।
ਨਾਲ ਮੈਂ ਗੱਡੀ ਵੇਖ ਆਊਂਗਾ ਸ਼ੋਰੂਮ ਚ ਰੁਕਣੀ ਲੱਗਦੀ ਉਹ ਚਾਹੀਦੀ।
ਬਸ ਮੈਨੂੰ ਪਤਾ ਏ, ਤੁਹਾਨੂੰ ਡਰ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਏ।
ਉਹ ਕਰੇ ਕਿੰਨਾ ਕੁ ਚਿਰ ਹੈਗੀ, ਲੈ ਤਾਂ ਲਈਏ, ਮੁੜ ਕੇ ਕੀ ਪਤਾ ਮਿਲਣੀ ਕਿ ਨਹੀਂ।
ਤੇ ਡੇਢ ਹੋਰ ਕਿੱਥੋਂ ਆਏ ਮਾਇਆ?
ਆਪੇ ਕਰੂਗਾ ਸੈੱਟ।
ਬਾਅਦ ਚ ਮੇਰੇ ਨਾਲ ਲੜਨਾ।
ਅੱਗੇ ਤੇਰੇ ਨਾਲ ਲੜਦਾ ਮੈਂ, ਕਿੱਡੀ ਸਿਆਣੀ ਬਣਦੀ ਲੜਨ ਲੱਗੀ।
ਸਾਡੀ ਦੋਵਾਂ ਦੀ ਜੋੜੀ ਪਸੰਦ ਆ ਰਹੀ ਹੈ ਤੁਹਾਨੂੰ?
ਕਿਸੇ ਨੂੰ ਨਹੀਂ ਆਉਂਦੀ।
ਪਰ ਬਣਦੀ ਨਹੀਂ ਸਾਡੀ ਇੱਕ ਮਿੰਟ ਵੀ। ਲੜਾਈ ਦੇ ਬਹਾਨੇ ਚੱਲਦੇ ਹੀ ਰਹਿੰਦੇ, ਚੱਲਦੇ ਹੀ ਰਹਿੰਦੇ ਸਾਡੇ। ਪਰ ਲੜਦੇ ਸੀ ਸਿਰਫ ਦੋ ਕੁ ਮਿੰਟ ਹੀ ਆ।
ਕੋਈ ਆਇਆ ਹੀ ਨਹੀਂ
ਤੇ ਬਟ ਮੈਂ ਨਹੀਂ ਮਨਾਉਂਦੀ, ਇਹ ਆਪ ਹੀ ਮਨਾਉਂਦੇ ਹੁੰਦੇ ਆ ਮੈਨੂੰ, ਕਿਉਂਕਿ ਇਹਨਾਂ ਦਾ ਸਰਦਾ ਹੀ ਨਹੀਂ।
ਲਾਈਵ 'ਚ।
ਉਹ ਮਮਲਿਆ ਲਾਈਵ ਤੇ ਆਪੇ ਆਉਂਦੇ ਹੁੰਦੇ ਆ ਹੌਲੀ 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 ਹੌਲੀ। ਇਹ ਵੇ ਕਿੱਥੇ ਚੜਾਤਾ ਹੀ ਆ ਗਏ। ਸਤਿ ਸ਼੍ਰੀ ਅਕਾਲ ਜੀ, ਆਜੋ ਜੀ, ਚਾਹ ਪੀਏ ਆਪਾਂ। ਸਰਦਾਰ ਜੀ ਹੱਥ ਜੋੜ ਕੇ ਖੜੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਦੁਪਹਿਰ ਦਾ ਟਾਈਮ ਚੱਲ ਰਿਹਾ ਜੀ ਚਾਹ ਦਾ, ਤੇ ਇੱਥੇ ਚਾਹ ਦਾ ਜਿਹੜਾ ਕੀ ਹੁੰਦੇ ਯਾਰ, ਚਾਹ ਦਾ ਚਾਹ ਦਾ ਜਿਹੜਾ ਅਹੁਦਾ ਹੈ ਨਾ, ਮਤਲਬ ਚਾਹ ਬਣਾਉਣ ਦਾ ਕੰਮ ਹੈ, ਉਹ ਸਾਡੇ ਸਰਦਾਰ ਜੀ ਕਰਦੇ ਹੁੰਦੇ ਨੇ, ਯਾਨੀ ਮੇਰੇ ਸਰਦਾਰ ਜੀ ਕਰਦੇ ਨੇ ਚਾਹ ਬਣਾਉਣ ਦਾ ਕੰਮ। ਮੇਰਾ ਕੰਮ ਹੁੰਦਾ ਸਿਰਫ ਚਾਹ ਪੀਣ ਦਾ। ਤੁਹਾਡੇ ਘਰੇ ਵੀ ਕੁਛ ਇੱਦਾਂ ਦਾ ਹੈ ਤੇ ਦੱਸ ਦੇਣਾ ਬਈ। ਬਟ ਹਰ ਕਿਸੇ ਨੂੰ ਨਹੀਂ ਮਿਲਦਾ ਹੈ ਨਾ ਕੰਮ, ਬੰਦੇ ਸਿਰਫ ਬਹਿ ਕੇ ਚਾਹ ਪੀਣਾ ਹੀ ਪਸੰਦ ਕਰਦੇ ਨੇ, ਆਰਡਰ ਮਾਰਦੇ, ਬਟ ਆਪਣੇ ਟੱਚ ਵੁੱਡ ਮੇਰੇ ਸਰਦਾਰ ਜੀ ਐਵੇਂ ਦੇ ਨਹੀਂ ਹੈ। ਹਾਏ ਨਹੀਂ ਹੱਸਦੇ ਹੋ, ਕੀ ਬਾਤ ਹੈ।
ਉਹ ਪਰਾਂ ਹੋ ਗਿਆ। ਉਹ ਚਾਹ ਨਾ ਉਬਲ ਜੇ।
ਜੇ ਤੁਸੀਂ ਪਲੀਜ਼ ਸਾਡੇ ਚੈਨਲ ਤੇ ਨਵੇਂ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ, ਔਰ ਲਾਈਵ ਜੇ ਪਸੰਦ ਆ ਜੇ ਸਾਡੀ ਥੋੜੀ ਬਹੁਤੀ ਵੀ ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਣਾ ਜੀ।
ਚਾਹ ਬਣਾ ਲਈਏ। ਸੱਚ ਮੈਂ ਗੱਲ ਕਰ ਰਹੀ ਸੀਗੀ ਪੰਜੀਰੀ ਦੀ। ਅਸੀਂ ਪੰਜੀਰੀ ਬਣਾਉਣ ਲੱਗੇ ਸੀਗੇ। ਸਰਦਾਰ ਜੀ ਲੈਣ ਗਏ ਸੀ ਦੇਸੀ ਘਿਓ, ਬਟ ਦੇਸੀ ਘਿਓ ਜਿਹੜਾ ਹੈਗਾ ਏ ਉਹ ਮਿਲਿਆ ਹੀ ਨਹੀਂ। ਮਤਲਬ ਮਿਲਿਆ ਸਾਨੂੰ ਇੱਕ ਕਿੱਲੋ ਦੇਸੀ ਘਿਓ ਚਾਹੀਦਾ ਸੀ, ਮਿਲਿਆ ਅੱਧਾ ਕਿੱਲੋ। ਸਾਡਾ ਪੰਜੀਰੀ ਬਣਾਉਣਾ ਕੈਂਸਲ ਹੋ ਗਿਆ। ਹਾਏ ਵੇ, ਗਾਂ ਵੜ ਗਈ ਘਰੇ। ਯਾਰ, ਗੇਟ ਬੰਦ ਕਰੋ। ਹਾਂ, ਤੇ ਘਿਓ ਸਾਨੂੰ ਮਿਲਿਆ ਨਹੀਂ, ਇਸੇ ਕਰਕੇ ਸਾਡਾ ਪਲਾਨ ਜਿਹੜਾ ਕੈਂਸਲ ਹੋ ਗਿਆ। ਮੈਂ ਤੇ ਸਾਰੇ ਭਾਂਡੇ ਭੁੰਡੇ ਚੰਗੀ ਤਰ੍ਹਾਂ ਮਾਂਜ ਕੇ ਰੱਖੇ, ਆਟਾ ਸਬਜ਼ੀ ਸਭ ਗੁੰਨ ਲਿਆ, ਟਾਈਮ ਨਾਲ ਬਣਾ ਲਿਆ ਕਿ ਚੱਲ ਪੰਜੀਰੀ ਨੂੰ ਕਮ ਸੇ ਕਮ ਦੋ ਕੁ ਢਾਈ ਘੰਟੇ ਲੱਗ ਜਾਣੇ ਆ, ਤੇ ਹੁਣ ਮੈਂ ਪੰਜੀਰੀ ਬਣਾ ਲਾਂਗੀ। ਬਟ ਸਰਦਾਰ ਜੀ ਘਿਓ ਨਹੀਂ ਲੈ ਕੇ ਆਏ, ਕਹਿੰਦੇ ਮਿਲਿਆ ਹੀ ਨਹੀਂ। ਹੁਣ ਪਤਾ ਨਹੀਂ ਇਹ ਸੱਚ ਹੈ ਕਿ ਝੂਠ ਹੈ। ਹਾਏ ਵੇ, ਮੈਂ ਸਿਰ ਵੀ ਵਾਲਾਂ ਬਈ, ਮੈਂ ਹੁਣ ਨਹਾਈ ਐ, ਮੈਨੂੰ ਹੋ ਗਿਆ ਕੋਈ ਘੰਟਾ ਡੇਢ। ਵਾਲ ਮੈਂ ਆਪਣੇ ਗਿੱਲੇ ਕਰ ਬੈਠੀ ਆ। ਬਸ ਤੇਲ ਲਾਣਾ ਬਾਕੀ ਹੈ, ਕਿਉਂਕਿ ਕੱਲ ਸੰਡੇ ਹੈ, ਤੇਲ ਲਾਵਾਂਗੇ ਤੇ ਸਿਰ ਧੋਵਾਂਗੇ। ਹੁਣ ਇਹ ਖੁਸ਼ਕ ਖੁਸ਼ਕ ਜਿਹੇ ਵਾਲ ਹੋਏ ਪਏ ਨੇ। ਆਜੋ ਸਰਦਾਰ ਜੀ, ਇੱਥੇ ਪੀ ਲਈਏ ਆਪਾਂ। ਪਲੀਜ਼ ਲਾਈਵ ਵੀਡੀਓ ਦੇ ਨਾਲ ਨਾਲ ਸਾਡੀ ਫੈਮਿਲੀ ਵਲੌਗਸ ਨੂੰ ਜਰੂਰ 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 ਸਪੋਰਟ ਕਰਿਆ ਜੇ। ਤੁਹਾਡੇ ਸਪੋਰਟ ਨਾਲ ਹੀ ਅਸੀਂ ਅੱਗੇ ਵੱਧ ਸਕਾਂਗੇ ਤੇ ਤੁਹਾਡੇ ਪਿਆਰ ਔਰ ਸਪੋਰਟ ਦੀ ਲੋੜ ਹੈ ਬੇਹੱਦ ਜ਼ਿਆਦਾ। ਤੇ ਸਾਡੀ ਫੈਮਿਲੀ ਤੇ ਸਾਡੀ ਵੀਡੀਓ ਪਸੰਦ ਆ ਜਾਏ ਤੇ ਪਲੀਜ਼ ਵੀਡੀਓ ਨੂੰ ਲਾਈਕ ਜਰੂਰ ਕਰਿਆ ਜੇ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਲਾਈਵ ਵੀਡੀਓ ਨਾਲ ਜੁੜ ਸਕੀਏ ਤੁਹਾਡੇ ਨਾਲ, ਕਿਉਂਕਿ ਤੁਹਾਡਾ ਸਪੋਰਟ ਸਾਨੂੰ ਪਤਾ ਹੈ ਲਾਈਵ ਵੀਡੀਓ ਨਾਲ ਜ਼ਿਆਦਾ ਮਿਲੇਗਾ। ਅਸੀਂ ਇੱਕ ਦੂਜੇ ਨੂੰ ਪਹਿਚਾਨਾਂਗੇ ਤੇ ਤੁਹਾਨੂੰ ਸਾਡੀ ਵੀਡੀਓਜ਼ ਪਸੰਦ ਆਉਣਗੀਆਂ, ਹੈ ਨਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਿ ਤੁਸੀਂ ਇੰਨਾ ਪਿਆਰ ਦਿੱਤਾ ਔਰ ਸਾਡੀ ਲਾਈਵ ਵੀਡੀਓ ਨਾਲ ਜੁੜੇ। ਮੈਂ ਤੇ ਮੇਰੇ ਸਰਦਾਰ ਜੀ ਦੀ ਦੁਪਹਿਰ ਦੀ ਚਾਹ। ਹਾਏ ਸੌਰੀ ਜੀ, ਮੇਰੇ ਬਾਲ ਖੁੱਲੇ ਨੇ ਕਿਉਂਕਿ ਮੈਂ ਸਿਰ ਤੇ ਤੇਲ ਲਾਉਣ ਲੱਗੀ ਸੀ। ਉਸ ਤੋਂ ਪਹਿਲਾਂ ਸਰਦਾਰ ਜੀ ਨੇ ਚਾਹ ਬਣਾ ਲਈ ਹੈ ਤੇ ਅਸੀਂ ਪੀਣ ਲੱਗੇ ਹਾਂ। ਜੇ ਤੁਸੀਂ ਸਾਡੀ ਲਾਈਵ ਵੀਡੀਓ ਨਾਲ ਜੁੜ ਗਏ ਹੋ ਤੇ thank you ਜੀ ਸਾਰਿਆਂ ਨੂੰ ਐਂਡ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ।
ਠੀਕ ਹੈ।
ਇੱਥੇ ਆਂਦੇ ਜਾਂਦੇ ਹੀ ਰਹਿੰਦੇ ਆ ਲਾਈਵ ਵੀਡੀਓ 'ਚ, ਕਦੀ ਛੇ ਹੋ ਜਾਣਗੇ, ਕਦੀ ਦਸ ਜਣੇ ਆਣਗੇ, ਕਦੀ ਬਾਰਾਂ ਆਣਗੇ, ਕਦੀ ਚੌਦਾਂ ਆਣਗੇ। ਔਰ ਜਿੱਦਣ ਲੋਕਾਂ ਨੂੰ ਸਾਡੀ ਵੀਡੀਓਜ਼ ਪਸੰਦ ਆਉਣ ਲੱਗ ਗਈ, ਇਹ ਹਜ਼ਾਰਾਂ ਤੱਕ ਜਾਣਗੇ, ਰਾਈਟ ਹੈ ਨਾ? ਤੇ ਬਸ ਇਦਾਂ ਹੀ ਆਪਣਾ ਪਿਆਰ ਬਣਾਏ ਰੱਖਣਾ, ਕਿਉਂਕਿ ਅਸੀਂ ਆਪਣੀ ਹਿੰਮਤ ਬਣਾ ਕੇ ਰੱਖਣੀ ਹੈ ਤੁਹਾਡੇ ਪਿਆਰ ਔਰ ਸਪੋਰਟ ਦੇ ਨਾਲ। ਹਾਏ ਵੀ, ਚਾਹ ਹੀ ਬੜੀ ਗਰਮ ਹੈ। ਸਾਡਾ ਵੀ ਡੇਲੀ ਦਾ ਟਾਈਮ ਹੁੰਦਾ ਹੈ ਚਾਹ ਦਾ। ਹਾਏ ਸਰਦਾਰ ਜੀ, ਅੱਜ ਤੇ ਆਪਾਂ ਜਲਦੀ ਪੀ ਰਹੇ ਹਾਂ, ਡੇਢ ਵਜੇ ਆਏ, ਢਾਈ ਨਹੀਂ ਵਜੇ। ਸਰਦਾਰ ਜੀ ਨੇ ਕੁਝ ਜ਼ਿਆਦਾ ਹੀ ਜਲਦੀ ਚਾਹ ਬਣਾ ਲਈ ਅੱਜ, ਨਹੀਂ ਤੇ ਸਾਡੇ ਘਰੇ ਚਾਹ ਬਣਦੀ ਹੁੰਦੀ ਹੈ ਕੋਈ ਢਾਈ ਵਜੇ ਮਿਨੀਮਮ, ਸਵਾ ਦੋ ਢਾਈ ਵਜੇ ਦੇ ਵਿੱਚ ਵਿੱਚ। ਹਾਏ, ਮੇਰੇ ਸਰਦਾਰ ਜੀ ਤੇ ਦੂਰ ਦੂਰ ਹੋ ਕੇ ਬਹਿਣ ਲੱਗ ਗਏ ਮੇਰੇ ਤੋਂ।
ਤੇ ਪਲੀਜ਼ ਸਾਡੀ ਲਾਈਵ ਵੀਡੀਓ ਦੇ ਨਾਲ ਨਾਲ ਤੁਸੀਂ ਸਾਡੀ ਪਲੀਜ਼ ਜਿਹੜਾ ਵਲੌਗ ਅਸੀਂ ਬਣਾ ਰਹੇ ਹਾਂ ਨਾ, ਉਹਨਾਂ ਨੂੰ ਪਲੀਜ਼ ਜਰਾ ਪਿਆਰ ਜ਼ਰੂਰ ਦੇਣਾ, ਕਿਉਂਕਿ ਲੋਕ ਸਾਡੀ ਵਲੌਗਸ ਜ਼ਰੂਰ ਪਸੰਦ ਕਰ ਰਹੇ ਨੇ, ਬਟ ਇੰਨਾ ਪਿਆਰ ਨਹੀਂ ਮਿਲ ਪਾ ਰਿਹਾ। ਮੈਂ ਕਮ ਸੇ ਕਮ ਚਾਰ ਮਹੀਨੇ ਤੋਂ ਪੰਜ ਮਹੀਨੇ ਹੋ ਗਏ ਆਪਣੇ ਇਸ ਚੈਨਲ ਨਾਲ ਜੁੜੇ ਹੋਏ ਨੂੰ, ਤੇ ਬਟ ਦੋ ਸੌ ਤਿੰਨ ਸੌ ਤੋਂ ਉੱਪਰ ਲੋਕ ਦੇਖ ਨਹੀਂ ਰਹੇ। ਬਟ ਇੱਕ ਹਿੰਮਤ ਜ਼ਰੂਰ ਹੈ ਕਿ ਲੋਕ ਇੰਨੇ ਦੇਖ ਰਹੇ ਤੇ ਇਹ ਤੋਂ ਅੱਗੇ ਵੀ ਲੋਕ ਸਾਡੀ ਵੀਡੀਓਜ਼ ਨੂੰ ਪਸੰਦ ਜ਼ਰੂਰ ਕਰਨਗੇ। ਇੰਨੀ ਕੁ ਥੋੜ੍ਹੀ ਉਮੀਦ ਸਾਡੀ ਜਾਗੀ ਹੋਈ ਹੈ। ਤੇ ਪਲੀਜ਼ ਵੱਧ ਤੋਂ ਵੱਧ ਸਾਡੀ ਫੈਮਿਲੀ ਵੀਡੀਓਜ਼ ਨੂੰ ਵੇਖੋ, ਕਿਉਂਕਿ ਹਰ ਕਿਸੇ ਦਾ ਇੱਕ ਸੁਪਨਾ ਲੈ ਕੇ YouTube 'ਤੇ ਆਉਂਦੇ ਨੇ ਕਿ ਸ਼ਾਇਦ ਲੋਕਾਂ ਦੀ ਵੀਡੀਓਜ਼ ਚੱਲੀਆਂ, ਲੋਕ ਪੈਸੇ ਕਮਾਉਣ ਲੱਗ ਗਏ, ਲੋਕ ਕੰਮ ਕਰਨ ਲੱਗ ਗਏ, ਹੈ ਨਾ, ਤੇ ਉਹਨਾਂ ਦੀ ਮਿਹਨਤ ਕਾਮਯਾਬ ਹੋ ਰਹੀ। ਤੇ ਬਸ ਸਾਡੇ ਵੀ ਬੜੇ ਜਿਹੇ ਸੁਪਨੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਪੂਰਾ ਕਰਨਾ ਹੈ। ਤੇ ਪਲੀਜ਼ ਸਪੋਰਟ ਕਰਿਆ ਜੇ, ਠੀਕ ਹੈ ਜੀ। ਤੇ ਚਾਹ ਪੀਣੀ ਹੈ ਤੇ ਪਲੀਜ਼ ਤੁਹਾਡੇ ਕੋਲ ਹੀ ਹੈ, ਜ਼ਰੂਰ ਇਨਵਾਈਟਿਡ ਹੋ ਤੁਸੀਂ। ਤੁਸੀਂ ਕਿੱਥੋਂ ਸਾਨੂੰ ਦੇਖ ਰਹੇ ਹੋ ਤੇ ਪਲੀਜ਼ ਸਾਨੂੰ Comment ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਕਿੱਥੋਂ ਹੋ, ਸਾਡੀ ਲਾਈਵ ਵੀਡੀਓ ਕਿੱਥੋਂ ਦੇਖ ਰਹੇ ਹੋ ਬਾਈ, ਜ਼ਰੂਰ ਦੱਸਿਆ ਜੀ Comment ਕਰਕੇ। ਮੈਂ ਹੁਣੇ ਆਪਦੇ ਬੱਚੇ ਵੀ ਵਿਖਾ ਸਕਦੀ ਸੀਗੀ, ਬਟ ਲਾਈਵ ਵੀਡੀਓ 'ਚ ਬੱਚਿਆਂ ਨੂੰ ਆਣਾ ਮਨਾ ਹੈ ਤੇ ਬੱਚੇ ਘਰੇ ਹੀ ਨੇ ਇਸ ਟਾਈਮ, ਡਰਾਇੰਗ ਲੱਗੇ ਹੋਏ ਨੇ, ਨਵਾਣੇ ਧਵਾਣੇ। ਅੱਜ ਧੁੱਪ ਨਹੀਂ ਚੜ੍ਹ ਰਹੀ ਸਾਡੇ ਘਰੇ, ਸਾਡੇ ਪਿੰਡ 'ਚ ਨਹੀਂ ਚੜ੍ਹ ਰਹੀ ਕਿ ਸਾਡੇ ਪੰਜਾਬ 'ਚ ਨਹੀਂ ਆ ਰਹੀ, ਹੈ ਨਾ। ਅੱਜ ਮੇਰੇ ਬੱਚੇ ਬਿਨਾਂ ਨਹਾਏ ਬੈਠੇ ਹੋਏ ਨੇ। ਤੇ ਅਸੀਂ ਵੈਸੇ ਬਿਮਾਰ ਸਾਰੇ ਜਣੇ, ਖਾਂਸੀ ਜ਼ੁਕਾਮ ਸਾਰਿਆਂ ਨੂੰ ਲੱਗਿਆ ਹੋਇਆ, ਪਰ ਬੋਲਣ ਦੀ ਹਿੰਮਤ ਵੇਖ ਲਓ, ਮੈਂ ਗਲੇ ਖਰਾਬ 'ਚ ਵੀ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਇਸੇ ਕਰਕੇ ਕਿ ਬਈ ਤੁਹਾਡੇ ਪਿਆਰ ਔਰ ਸਪੋਰਟ ਨੂੰ ਸਾਨੂੰ ਲੋੜ ਹੈਗੀ ਹੈ। ਜੇ ਅਸੀਂ ਤੁਹਾਨੂੰ ਸ਼ੋਅ ਕਰਾਂਗੇ ਕਿ ਅਸੀਂ ਕਿੱਦਾਂ ਦੇ ਪਰਸਨ ਹੈਗੇ ਹਾਂ ਤੇ ਤੁਸੀਂ ਜ਼ਰੂਰ ਸਾਡੀ ਵੀਡੀਓਜ਼ ਨੂੰ ਵੇਖਿਆ ਕਰੋਗੇ ਤੇ ਸਾਡੇ ਨਾਲ ਜੁੜਿਆ ਕਰੋਗੇ, ਤੇ ਪਲੀਜ਼ ਸਪੋਰਟ ਜ਼ਰੂਰ ਕਰਨਾ, ਠੀਕ ਹੈ ਜੀ। ਬਈ ਮੈਂ ਨਾਲ ਨਾਲ ਤੇਲ ਵੀ ਲਾ ਲਾਂ ਸਿਰ ਤੇ। ਮੇਰੇ ਸਰਦਾਰ ਜੀ ਕੁਛ ਨਹੀਂ ਬੋਲਣ ਵਾਲੇ, ਤੁਸੀਂ ਉਮੀਦ ਵੀ ਨਾ ਕਰਿਆ ਜੇ। ਬਸ ਇਹ ਬੰਦੇ ਚੰਗੇ ਆ, ਬਟ ਇਹ ਬੋਲਦੇ ਬਹੁਤ ਘੱਟ ਨੇ, ਬਸ ਮੇਰੇ ਨਾਲ ਹੀ ਜ਼ਿਆਦਾ ਬੋਲਦੇ ਨੇ, ਇਹ ਕਿਸੇ ਨਾਲ ਇੰਨਾ ਨਹੀਂ ਬੋਲਦੇ ਬਾਲਦੇ। ਲੋ ਜੀ, ਮੈਂ ਤੇ ਸਿਰ ਦੀ ਮਾਲਿਸ਼ ਕਰਾਂ ਕਿਉਂਕਿ ਕੱਲ੍ਹ ਹੈਗਾ ਸੰਡੇ, ਸਿਰ ਸੁਰ ਧੋਵਾਂਗੇ ਬਿਨਾਂ। ਬਈ ਮੇਰੇ ਤੇ ਸਿਰ ਤੇ ਤੇਲ ਲਾਉਣ ਵਾਲਾ ਵੀ ਕੋਈ ਨਹੀਂ ਹੈਗਾ, ਮੈਨੂੰ ਤੇ ਆਪ ਹੀ ਲਾਉਣਾ ਪੈਂਦਾ। ਬਟ ਸਰਦਾਰ ਜੀ ਦੇ ਸਿਰ ਦੀ ਮਾਲਿਸ਼ ਮੈਂ ਹੀ ਕਰਦੀ, ਕਦੀ ਇਹਨਾਂ ਨੇ ਮੈਨੂੰ ਨਹੀਂ ਕਿਹਾ ਕਿ ਚੱਲ ਆ ਤੇਰੇ ਸਿਰ ਦੀ ਮਾਲਿਸ਼ ਮੈਂ ਕਰ ਦੇਵਾਂ। Thank you ਜੀ ਜਿਨ੍ਹਾਂ ਨੇ ਵੀ ਸਾਡੀ ਵੀਡੀਓ ਨੂੰ ਲਾਈਕ ਕੀਤਾ, ਐਂਡ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਵੀ ਸਾਡੀ ਲਾਈਵ ਨਾਲ ਜੁੜਦੇ ਪਏ ਨੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਣਾ, ਕਿਉਂਕਿ ਜਿੰਨੇ ਟਾਈਮ ਦਾ ਅਸੀਂ ਆਪਣਾ ਚੈਨਲ ਬਣਾਇਆ ਨਾ, ਅਸੀਂ ਸਾਢੇ ਕੁ ਪੰਜ ਸੌ ਸਬਸਕ੍ਰਾਈਬਰ ਹੀ ਕਰ ਪਾਏ ਹਾਂ ਇੰਨੇ ਟਾਈਮ ਦੇ ਵਿੱਚ। ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਦੀ ਲੋੜ ਹੈਗੀ ਹੈ, ਤੇ ਪਲੀਜ਼ ਸਾਡੇ ਨਾਲ ਜੁੜੋ, ਪਹਿਚਾਣ ਵਧਾਈਏ ਤੇ ਆਪਦਾ ਕੰਮ ਅੱਗੇ ਚਲਾਈਏ, ਹੈ ਨਾ। ਇੱਕ ਦੂਜੇ ਦੀ ਪਹਿਚਾਣ ਤੋਂ ਬਿਨਾਂ, ਸਪੋਰਟ ਤੋਂ ਬਿਨਾਂ ਆਪਾਂ ਵੱਧ ਨਹੀਂ ਸਕਦੇ। ਤੇ ਪਲੀਜ਼ ਆਪਣਾ ਸਪੋਰਟ, ਆਪਣਾ ਪਿਆਰ ਸਾਨੂੰ ਜ਼ਰੂਰ ਦਿਓ ਜੀ। ਲੋ ਬਈ, ਸਰਦਾਰ ਜੀ ਇੰਨੀ ਗਰਮ ਗਰਮ ਚਾਹ ਪੀ ਕੇ ਚਲੇ ਵੀ ਗਏ ਆ ਤੇ ਮੇਰਾ ਕੱਪ ਉੱਥੇ ਪਿਆ ਹੁਣੇ ਤੀਕਰ। ਵਾਹਿਗੁਰੂ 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 ਵਾਹਿਗੁਰੂ।
ਵੇ ਤੁਹਾਡੀ ਚਾਹ ਪਈ ਪੁੱਤ ਓਏ।
ਬਸ ਚਾਹ ਪੀ ਕੇ ਉਹਦੇ ਬਾਅਦ ਬਈ ਸ਼ਾਮ ਦੀ ਸਬਜ਼ੀ ਦਾ ਇੰਤਜ਼ਾਰ ਹੈ। ਆਲੂ ਮੇਥੀ ਬਣਾਉਣੀ ਹੈ ਹੁਣੇ, ਮੇਥਰੇ ਤੇ ਅਸੀਂ ਕੱਟਣੇ ਆ, ਹਨਾ। ਆਪ ਜਾਣਾ ਤੇ ਨਹੀਂ ਯਾਰ ਕਿਤੇ?
ਮੈਂ ਜਾਣਾ ਸ਼ਹਿਰ।
ਕਿਤੇ ਨਹੀਂ ਜਾਣਾ ਇਸ ਵੇਲੇ।
ਹੂੰ ਪੁੱਛ ਕੇ ਜਾਣਾ ਤੈਨੂੰ ਮੈਂ ਕਿ ਅੱਗੇ ਤੈਨੂੰ ਪੁੱਛ ਕੇ ਜਾਣਾ ਮੈਂ।
ਨਹੀਂ ਜਾਣਾ ਯਾਰ, ਇਸ ਟਾਈਮ ਕਿਤੇ ਵੀ ਨਹੀਂ ਜਾਣਾ।
ਤੇ ਮੈਂ ਦੌੜ ਤੇ ਚੱਲੀਏ ਫਿਰ।
ਤੇ ਚੱਲਦੇ ਹਾਂ
ਘਿਓ ਤੇ ਲੈ ਆਈਏ।
ਬਈ, ਜੇ ਸਾਨੂੰ ਘਿਓ ਮਿਲ ਗਿਆ ਤੇ ਅਸੀਂ ਜ਼ਰੂਰ ਪੰਜੀਰੀ ਬਣਾਵਾਂਗੇ, ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ ਬਣਾ ਲਾਂਗੇ, ਹਨਾ। ਅੱਜ ਨਹੀਂ ਮੈਨੂੰ ਲੱਗਦਾ ਬਣ ਪਾਏਗੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਵੀ ਸਾਡੀ ਲਾਈਵ ਵੀਡੀਓ ਨਾਲ ਜੁੜਦੇ ਪਏ ਨੇ। ਲਿਆਓ ਮੈਂ ਚਾਹ ਪੀ ਕੇ ਮੇਥਰੇ ਆਪਾਂ ਤੋੜੀਏ।
ਯਾਰ ਮੇਰੀ ਗੱਲ ਸੁਣ, ਆਹ ਜਿਹੜਾ ਇੱਕ ਮੇਰਾ ਫੋਨ ਆ, ਇਹ ਫਾਈਵ ਜੀ ਆ?
ਹਾਂਜੀ। ਨਹੀਂ ਯਾਰ, ਹਾਂ ਹਾਂ ਸ਼ਾਇਦ, ਲੇਕਿਨ ਇਹ ਫੋਰ ਕੇ ਨਹੀਂ ਹੈ, ਫੋਰ ਕੇ ਨਹੀਂ ਹੈ, ਨਾਰਮਲ ਹੈ। ਤੁਹਾਨੂੰ ਠੀਕ ਹੈ ਯਾਰ, ਜੋ ਕੰਮ ਤੁਸੀਂ ਕਰਨਾ ਨਾ ਉਸ ਹਿਸਾਬ ਨਾਲ।
ਫਾਈਵ ਜੀ ਤੇ ਚਾਹੀਦਾ ਨਾ ਮੈਨੂੰ ਫੋਟੋ ਵਾਸਤੇ।
ਤੇ ਫਾਈਵ ਜੀ ਹੈਗਾ ਇਹ, ਫੋਨ ਦੀ ਕੁਆਲਿਟੀ ਅੱਛੀ ਹੈ, ਬਟ ਉਹਦੇ ਵਿੱਚ ਉਹ ਚੀਜ਼ ਨਹੀਂ ਹੈ ਫੋਰ ਕੇ ਥਰਟੀ। ਉਹ ਤੇ ਆਪਾਂ ਨੂੰ ਵੀਡੀਓ ਵਾਸਤੇ ਚਾਹੀਦਾ ਹੁੰਦਾ ਫੋਰ ਕੇ ਥਰਟੀ, ਲੇਕਿਨ ਤੁਸੀਂ ਬਿਲਿੰਗ ਵਾਸਤੇ ਲੈਣਾ ਹੈ ਤੇ ਉਹ ਚੱਲੇਗਾ ਜੀ। ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਔਰ ਵੀਡੀਓ ਨੂੰ ਲਾਈਕ ਕਰਨਾ, ਔਰ ਇਸ ਤੋਂ ਇਲਾਵਾ ਸਾਡੀ ਫੈਮਲੀਜ਼ ਨਾਲ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਨਾ ਤੇ ਸਾਡੇ ਫੈਮਿਲੀ ਵਲੌਗ ਜ਼ਰੂਰ ਵੇਖਣਾ ਜੀ। ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਜਿੰਨੇ ਵੀ ਵਲੌਗਸ ਹੈਗੇ ਆ ਨਾ, ਫੁੱਲ ਐਂਟਰਟੇਨ ਕਰਨਗੇ ਤੁਹਾਨੂੰ ਔਰ ਤੁਹਾਨੂੰ ਪਸੰਦ ਵੀ ਆਣਗੇ। ਤੁਸੀਂ ਟਾਈਟਲ ਨਾ ਪੜ੍ਹਨਾ, ਵੀਡੀਓ ਨੂੰ ਅੰਦਰੋਂ ਵੇਖਣਾ, ਵਾਕਈ ਤੁਹਾਨੂੰ ਹਰ ਇੱਕ ਵੀਡੀਓ ਪਸੰਦ ਆਏਗੀ। Please please support, please please request ਹੈ ਜੀ। ਚੱਲ ਬਈ, ਮੈਂ ਤੇ ਤੇਲ ਲਾ ਲਿਆ, ਮਾੜਾ ਜਿਹਾ ਜੂੜਾ ਜਿਹਾ ਕਰਾਂ ਤੇ ਕੰਮ ਧੰਦੇ ਲੱਗਾ। ਸਵੇਰ ਦਾ ਖਤਮ ਕਰੀਦਾ ਕੰਮ ਤੇ ਦੁਪਹਿਰ ਦਾ ਦੁਪਹਿਰ ਦਾ ਖਤਮ ਕਰੀਦਾ ਹੈ। ਤੇ thank you ਜੀ, ਤੁਸੀਂ ਸਾਨੂੰ Comment ਕੀਤਾ ਗੁੱਡ ਲੱਕ ਦਾ। Thank you ਜੀ, thank you. ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ ਔਰ ਫੈਮਿਲੀ Blog ਜ਼ਰੂਰ ਵੇਖਣਾ।
ਆ ਕੀ ਕਰਨ ਦੇ ਕੋਠੇ ਤੇ ਯਾਰ?
ਯਾਰ ਜਵਾਕਾਂ ਨੇ ਨਹੀਂ ਟਿਕਣਾ। ਬੱਚੇ ਜਿੱਦਣ ਘਰੇ ਹੋਣ ਕੋਈ ਕਹਿ ਦੇਗਾ ਕਿ ਉਹ ਟਿਕ ਜਾਣਗੇ? ਨਹੀਂ ਟਿਕਣ ਵਾਲੇ ਬੱਚੇ, ਨਹੀਂ ਟਿਕਦੇ।
ਮੇਰੇ ਬੱਚਿਆਂ ਦੀ ਸ਼ਰਾਰਤ ਸੁਣ ਲਓ। ਕੱਲ ਮੈਂ ਇਹਨਾਂ ਨੂੰ ਕ੍ਰਿਓਨ ਕਲਰ ਜਿਹੜੇ ਆਉਂਦੇ ਆ ਨਾ, ਉਹ ਮੈਂ ਨਵੇਂ ਲਿਆ ਕੇ ਦਿੱਤੇ। ਅੱਜ ਮੇਰੇ ਬੱਚਿਆਂ ਨੇ ਕੀ ਕੀਤਾ, ਨਿੱਕੇ ਵਾਲਿਆਂ ਨੇ ਜਿਹੜੀ ਪੁਰਾਣੀ ਡੱਬੀ ਸੀ ਨਾ ਕ੍ਰਿਓਨ ਦੀ, ਉਹ ਇਹਨਾਂ ਨੇ ਫੈਂਕਤੀ ਕਿ ਸਾਨੂੰ ਨਵੇਂ ਮਿਲ ਗਏ ਤੇ ਸਾਨੂੰ ਪੁਰਾਣਿਆਂ ਦੀ ਕੀ ਲੋੜ। ਇਹ ਨਹੀਂ ਸਮਝਦੇ ਕਿ ਪੁਰਾਣੇ ਵੀ ਕੰਮ ਆ ਜਾਣਗੇ। ਉਹ ਪਿੱਛੇ ਖੇਤ 'ਚ ਫੈਂਕਤੀ ਯਾਰ, ਜਿੱਥੇ ਸਾਗ ਲੱਗਿਆ ਹੋਇਆ। ਇਹੋ ਜਿਹੇ ਮੇਰੇ ਸਿਆਣੇ ਬੱਚੇ, ਕਿੱਡਾ ਸਿਆਣਾ ਕੰਮ ਕੀਤਾ ਇਹਨਾਂ ਨੇ। ਕਲਰ ਕਰ ਕਰਕੇ ਨਿੱਕੀ ਨੇ ਮੂੰਹ ਭਰ ਲਿਆ ਸਾਰਾ ਉਹਦਾ। ਤੇ ਉੱਤੇ ਇੱਕ ਗਮਲਾ ਤੋੜਿਆ ਹੈ ਸੀਮੈਂਟ ਦਾ ਛੱਤ ਤੇ। ਮੇਰੇ ਦੋ ਬੱਚਿਆਂ ਨੇ ਬੜੇ ਜ਼ਿਆਦਾ ਸ਼ਰਾਰਤੀ ਨੇ ਛੋਟੇ ਵਾਲੇ, ਇੱਕ ਸੀਮੈਂਟ ਦਾ ਛੱਤ ਦੇ ਉੱਤੇ ਗਮਲੇ ਪਏ ਸੀ ਦੋ ਤਿੰਨ, ਉਹਨਾਂ ਵਿੱਚੋਂ ਇੱਕ ਤੋੜ ਵੀ ਦਿੱਤਾ, ਗਮਲਾ ਵੀ ਤੋੜਤਾ ਤੇ ਕਰਿਓਨ ਦੀ ਡੱਬੀ ਵੀ ਫੈਂਕਤੀ ਪਿੱਛੇ ਖੇਤ 'ਚ। ਯਾਰ ਮੈਨੂੰ ਲੱਗਦਾ ਏਕਮ ਵੀ ਛੱਤ ਤੇ ਹੀ।
ਉਹ ਬੈਠੀ
ਏਕਮ
ਰਹਿਣ ਦੇ ਬਾਹਰ।
ਵੀਰ ਤੇ ਰਹਿਮ ਕਿੱਥੇ ਦੋਵੇਂ ਯਾਰ? ਇਹ ਫਿਰ ਕੋਈ ਕੰਮ ਕਰਕੇ ਆਣਗੇ ਛੱਤ ਤੇ। ਜਾਈ ਜਰਾ ਯਾਰ, ਹੌਲੀ ਜੀ ਜਾ, ਵੇਖ ਕੇ ਆ ਕੀ ਕਰਦੇ ਆ।
ਬੈਠੇ ਆ ਵੇ।
ਹੁਣ ਜੇ ਵੀਰ ਨੇ ਕੋਈ ਚੀਜ਼ ਤੋੜੀ ਨਾ, ਕੋਈ ਨਹੀਂ, ਵੀਰ ਨੂੰ ਤੇ ਮੈਂ ਸਮਝਾਣੀ ਦੂਜੇ ਤਰੀਕੇ ਨਾਲ। ਸਾਡਾ ਇੱਕ ਬੱਚਾ ਹੈ ਨਾ ਜਿਹੜਾ, ਉਹ ਬਹੁਤ ਜ਼ਿਆਦਾ ਸ਼ਰਾਰਤੀ ਹੈ, ਬਟ ਉਹਨੂੰ ਮਾਰ ਵੀ ਨਹੀਂ ਸਾ ਮਾਰਦੇ ਨਹੀਂ ਅਸੀਂ ਕਿਸੇ ਵੀ ਬੱਚੇ ਨੂੰ ਆਪਦੇ ਨੂੰ, ਬਟ ਡਾਂਟ ਨਾਲ ਹੀ ਕੰਮ ਚਲਾ ਲਈਦਾ ਹੁੰਦਾ ਹੈ। ਬਹੁਤ ਜ਼ਿਆਦਾ ਹੀ ਸ਼ਰਾਰਤੀ। ਵੀਰ ਇੱਧਰ ਆ ਤੂੰ ਥੱਲੇ। ਬਟ ਮੈਂ ਆਪਦੇ ਬੱਚਿਆਂ ਨੂੰ ਤੁਹਾਨੂੰ ਇਸ ਟਾਈਮ ਲਾਈਵ ਵੀਡੀਓ 'ਚ ਨਹੀਂ ਸ਼ੋਅ ਕਰ ਸਕਦੀ, ਤੇ ਤੁਸੀਂ ਜੇ ਮੇਰੇ ਪਰਿਵਾਰ ਨਾਲ ਔਰ ਮੇਰੇ ਬੱਚਿਆਂ ਨਾਲ ਮਿਲਣਾ ਚਾਹੁੰਦੇ ਹੋ ਨਾ, ਤੇ ਪਲੀਜ਼ ਸਾਡੇ ਫੈਮਿਲੀ ਵਲੌਗਸ ਜ਼ਰੂਰ ਵੇਖਣਾ ਜੀ। ਤੁਹਾਨੂੰ ਸਾਡੇ ਪਰਿਵਾਰ ਦਾ ਸਮਝ ਆ ਜਾਏਗਾ ਤੇ ਸਾਡੀ ਵੀਡੀਓਜ਼ ਵੀ ਪਤਾ ਲੱਗ ਜਾਣਗੀਆਂ, ਔਰ ਉਮੀਦ ਮੈਨੂੰ ਫੁੱਲ ਹੈ ਕਿ ਤੁਹਾਨੂੰ ਸਾਡੀ ਸਾਰੀ ਵੀਡੀਓਜ਼ ਪਸੰਦ ਆਉਣਗੀਆਂ, ਸ਼ਾਰਟ ਵੀ ਔਰ ਲੌਂਗ ਵੀ। ਬਸ ਇੰਨਾ ਹੈ ਕਿ ਸਾਡਾ ਨਾ ਵਾਚ ਟਾਈਮ ਕੰਪਲੀਟ ਨਹੀਂ ਹੋ ਰਿਹਾ, ਤੇ ਇਹਦੇ ਨਾਲ ਨਾਲ ਸਾਡੇ ਜੋ ਸਬਸਕ੍ਰਾਈਬਰ ਨੇ, ਜਿੰਨੀ ਵੀਡੀਓਜ਼ ਅਸੀਂ ਪਾਈਆਂ ਨਾ, ਉਹਦੇ ਹਿਸਾਬ ਨਾਲ ਸਾਨੂੰ ਜੋ ਸਬਸਕ੍ਰਾਈਬਰ ਮਿਲਣੇ ਚਾਹੀਦੇ ਸੀ ਨਾ, ਬਹੁਤ ਘੱਟ ਨੇ। ਜਦੋਂ ਕਿਸੇ ਨੂੰ ਦੱਸੀਦਾ ਹੈ ਨਾ ਯਾਰ ਕਿ ਅਸੀਂ ਇੰਨੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਤੇ ਸਾਡੇ ਸਬਸਕ੍ਰਾਈਬਰ ਇੰਨੇ ਆ, ਤੇ ਉਹ ਕਹਿੰਦੇ ਯਾਰ ਤੁਹਾਡਾ ਤੇ ਕੰਮ, ਤੁਸੀਂ ਤੇ ਵੀਡੀਓਜ਼ ਹੀ ਬਹੁਤ ਪਾਤੀਆਂ, ਤੁਹਾਡੀਆਂ ਚੱਲੀਆਂ ਵੀ ਹੈ, ਬਾਬਾ ਜੀ ਦੀ ਕਿਰਪਾ ਨਾਲ ਸਾਡੀ ਵੀਡੀਓਜ਼ ਚੱਲਦੀਆਂ ਵੀ ਪਈਆਂ, ਬਟ ਸਬਸਕ੍ਰਾਈਬਰ ਨਹੀਂ ਇਨਕਰੀਜ਼ ਹੋ ਰਹੇ। ਲੇਕਿਨ ਉਮੀਦ ਨਾਲ ਹੀ ਦੁਨੀਆ ਕਾਇਮ ਹੈ, ਹਨਾ। ਬਸ ਇਹੀ ਸੀ ਉਮੀਦ ਨਾਲ ਅੱਜ ਮੈਂ ਲਾਈਵ ਇਸੇ ਕਰਕੇ ਆਈ ਹਾਂ ਕਿ ਆਪਣੀ ਜਾਣ ਪਹਿਚਾਣ ਅਸੀਂ ਲਾਈਵ ਵੀਡੀਓ ਨਾਲ ਬਣਾਈਏ। ਸਾਡੇ ਨਾਲ
ਆ ਜਾ।
ਗੈਟ ਆਊਟ, ਬੱਚੇ ਅਲਾਊਡ ਨਹੀਂ ਹੈ।
ਉਹ ਲਿਓ ਤਾਂ ਤੁਮ।
ਪੁੱਤ ਮੇਰੇ ਦੂਸਰੇ ਚੈਨਲ ਤੇ ਹੈ। ਹਾਂਜੀ, ਇਸੇ ਬਹਾਨੇ ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦੀ ਹਾਂ।
ਜਿਹੜੇ ਚੈਨਲ ਤੇ ਸਾਡੀ ਲਾਈਵ ਵੀਡੀਓ ਚੱਲਦੀ ਹੈ ਨਾ, ਇਹ ਸਾਡਾ ਚੈਨਲ ਹੈਗਾ ਜੀ Shukrana13 ਤੇਰਾਂ, ਠੀਕ ਹੈ ਜੀ।
ਆ ਸਾਰੀ ਪਿਆਲੀ ਗਿੱਲੀ ਕਰ ਲਈ ਮਗਰ ਤੋਂ।
ਇਹ ਤੋਂ ਇਲਾਵਾ ਵੀ ਸਾਡਾ ਇੱਕ ਚੈਨਲ ਹੈਗਾ ਹੈ, ਉਹ ਹੈਗਾ ਸੰਧੂ ਪਰਿਵਾਰ, ਠੀਕ ਹੈ ਜੀ। ਪਲੀਜ਼ ਜਾ ਕੇ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਉੱਥੇ ਵੀ ਸਾਡੀ ਫੈਮਿਲੀਜ਼ ਵੀਡੀਓਜ਼ ਹੀ ਆਉਂਦੀਆਂ ਹੈ। ਅਸੀਂ ਕੋਈ ਕਿਸੇ ਦੀ ਚੱਕ ਕੇ ਆਪਦੇ ਚੈਨਲ ਤੇ ਵੀਡੀਓ ਨਹੀਂ ਪਾਉਂਦੇ। ਜੋ ਕੰਟੈਂਟ ਮਿਲੇਗਾ ਓਰੀਜਨਲ ਮਿਲੇਗਾ ਔਰ ਬੈਸਟ ਮਿਲੇਗਾ, ਤੁਸੀਂ ਜ਼ਰੂਰ ਦੇਖਿਆ ਜੀ।
ਰੁਕ ਤਾਂ ਸਕਦੀ ਨਾ ਇੱਥੇ?
ਹੈ ਕਿਉਂ
ਰੁਕ ਜਾ ਇੱਥੇ, ਇੱਥੇ ਖੜੀ ਹੁੰਦੀ ਹਾਂ ਵੈਸੇ।
ਯਾਰ? ਆ ਮੇਰੀ ਨਾ ਵੱਡੀ ਧੀ ਖੜੀ ਹੈ ਇਸ ਟਾਈਮ, ਏਕਮਦੀਪ ਕੌਰ। ਜਦੋਂ ਮੈਂ ਲਾਈਵ ਵੀਡੀਓ ਬਣਾ ਰਹੀ ਹੋਵਾਂ ਜਾਂ ਮੈਂ ਵਲੌਗ ਬਣਾ ਰਹੀ ਹੋਵਾਂ ਨਾ, ਇਹਨੇ ਵਿੱਚ ਲੱਤ ਬੜੀ ਅੜਾਣੀ ਹੈ ਕਿ ਮੈਨੂੰ ਫੋਨ ਚਾਹੀਦਾ ਹੈ, ਮੈਨੂੰ ਆਹ ਚਾਹੀਦਾ ਹੈ।
ਮੈਂ ਹੁਣ ਨਹੀਂ ਮੰਗਿਆ, ਠੀਕ ਹੈ ਨਾ? ਆਹੀ ਬਾਰੇ ਮੈਂ ਵੈਸੇ ਇੱਥੇ ਖੜੀ ਹਾਂ, ਮੈਂ ਬਾਹਰ ਟਾਈਮ ਪਾਸ ਨਹੀਂ ਕਰਦਾ।
ਕੀ ਚਾਹੀਦਾ ਹੈ ਹੁਣ? ਸਵੇਰੇ ਮੈਂ ਆਪਣੇ ਦੂਸਰੇ ਚੈਨਲ ਤੇ ਲਾਈਵ ਵੀਡੀਓ ਬਣਾ ਰਹੀ ਸੀ, ਇਹਨੇ ਉਦੋਂ ਜਿੱਦ ਕਰ ਕਰਕੇ ਜਿੱਦ ਕਰ ਕਰਕੇ ਮੰਮੀ ਮੈਨੂੰ ਫੋਨ ਦਿਓ, ਮੈਨੂੰ ਫੋਨ ਦਿਓ। ਤੇ ਹੁਣ ਕੀ ਪ੍ਰੋਬਲਮ ਹੈ? ਤੇ ਇੱਕ ਹੁਣੇ ਮੈਂ ਦਿਖਾਵਾਂ ਨੇ ਕੰਮ ਕੀ ਕਰਦੀ ਪਈ ਹੈ।
ਹੁਣ ਕੁਛ ਨਹੀਂ।
ਦੀਵਾਰ ਦੇ ਕੋਲ ਸਹਾਰਾ ਲਾ ਕੇ ਖੜੀ ਹੈ ਤੇ ਐਵੇਂ ਐਵੇਂ ਕਰਕੇ ਸਾਰੀ ਕਲੀ ਪੁੱਟੀ ਜਾਂਦੀ ਹੈ। ਸਰਦਾਰ ਜੀ ਇੱਧਰ ਵੇਖੋ, ਏਕਮ ਕੀ ਕਰਦੀ ਪਈ ਹੈ।
ਮੈਂ ਨਹੀਂ ਕੁਛ ਕੀਤਾ।
ਛਿੱਤਰ ਖਾਓਗੇ ਤੁਸੀਂ ਜਵਾਕੋ।
ਆ ਵੇਖ ਲੋ, ਸਾਰੀ ਕਲੀ ਤੋੜੀ ਜਾਂਦੀ। ਕਿਸੇ ਦਿਨ ਨਾ ਤੇਰੇ ਨੇਲ ਦੇ ਵਿੱਚ ਫਸ ਜਾਣੀ ਹੈ, ਫਿਰ ਨੇਲ ਕੱਟਣਾ ਪੈਣਾ। ਬਣ ਜਾ ਸਿਆਣੀ। ਤੁਸੀਂ ਕੀ ਲਿਆਏ ਹੋ?
ਉਹ ਦਵਾਈਆਂ ਬਾਹਰ ਸੁੱਟਾਂ ਹੀ ਸਾਰੀਆਂ।
Thank you ਜੀ ਜਿੰਨੇ ਵੀ ਲਾਈਵ ਵੀਡੀਓ ਤੇ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਪ੍ਰੀਤ ਸੰਧੂ ਤੇ ਮੈਂ ਹੈਗੀ ਹਾਂ ਫਿਰੋਜ਼ਪੁਰ ਸਿਟੀ ਤੋਂ, ਬਟ ਮੈਂ ਸ਼ਹਿਰ 'ਚ ਨਹੀਂ ਰਹਿੰਦੀ। ਸਾਡੇ ਨੇੜੇ ਫਿਰੋਜ਼ਪੁਰ ਸ਼ਹਿਰ ਦੇ ਕੋਲ ਪੈਂਦਾ ਹੈ ਪਿੰਡ, ਅਸੀਂ ਉੱਥੋਂ ਦੇ ਹੈਗੇ ਹਾਂ। ਤੇ ਜਿਵੇਂ ਜਿਵੇਂ ਤੁਹਾਡਾ ਬਈ ਸਾਨੂੰ ਸਪੋਰਟ ਮਿਲੇਗਾ ਤੇ ਉੱਦਾਂ ਉੱਦਾਂ ਹੀ ਅਸੀਂ ਤੁਹਾਨੂੰ Comment ਕਰਕੇ ਆਪਦੀ ਡਿਟੇਲ ਜ਼ਰੂਰ ਦੇਵਾਂਗੇ। ਤੇ ਤੁਸੀਂ ਵੀ ਪਲੀਜ਼ ਜ਼ਰੂਰ ਦੱਸਣਾ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਕਿੱਥੋਂ ਸਾਡੀ ਵੀਡੀਓਜ਼ ਤੁਸੀਂ ਵੇਖ ਰਹੇ ਹੋ। ਹਾਂ ਯਾਰ, ਅੱਜ ਮੈਂ ਨਾ ਮੱਥਾ ਛਿੱਲ ਲਿਆ ਆਪਣਾ। ਆ ਵੇਖਣਾ ਯਾਰ, ਮੇਰੇ ਮੱਥੇ ਤੇ ਚਮਕ ਆ ਰਹੀ ਹੈ ਨਾ, ਅੱਜ ਮੈਂ ਰਗੜ ਲਿਆ ਈ।
ਡੈਡੀ,
ਬੜਾ ਕੰਮ ਵਧਾਇਆ ਈ, ਮੈਂ ਲਾਲ ਕਰ ਲਿਆ ਮੱਥੇ ਆਪਦੇ ਨੂੰ।
ਮੰਮੀ, ਡੈਡੀ ਤੇ ਮੈਂ ਤੁਹਾਡੀ ਬੇਇੱਜ਼ਤੀ ਕੀਤੀ ਹੈ।
ਬੇਇੱਜ਼ਤੀ ਤੇ ਪੁੱਤ ਮੈਂ ਤੇਰੀ ਕਰੂੰਗੀ। ਏਕਮ ਤੂੰ ਹਟਦੀ ਨਹੀਂ ਪਈ,
ਦੇਖੋ ਨਾ ਕਲਾ ਹੁਣ ਸਫਾਈ ਹੋਈ, ਕੀ ਤੁਸੀਂ ਕਰਨ ਡਏ?
ਨਹੀਂ
ਜੇ ਸਮਝ ਨਹੀਂ ਆਉਂਦੀ ਪਈ ਕੀ ਕਰੀਏ ਆਉਂਦੇ।
ਨਹੀਂ ਕੀਤਾ, ਕੀ ਕਰਨਾ?
ਆ ਚਾਹ ਪੀ ਲੈ ਕੱਪ 'ਚ ਪਾ ਕੇ, ਠੰਡੀ ਹੋ ਗਈ ਹੋਣੀ ਹੈ।
ਜਾਂ ਪਾ ਲਓ ਦੋਵੇਂ ਵੀਰ ਨੂੰ।
ਯਾਰ ਬੱਚੇ ਬੜੇ ਜਿੱਦੀ ਐ, ਬੜੇ ਢੀਠ ਜਵਾਕ ਐ, ਹਟਦੇ ਹੀ ਨਹੀਂ। ਜੇ ਤੁਸੀਂ ਮੇਰੇ ਜਵਾਕਾਂ ਨਾਲ ਮਿਲਣਾ ਹੈ ਨਾ ਤੇ ਪਲੀਜ਼ ਸਾਡੀ <laughs> ਏਕਮ ਤੈਨੂੰ ਕੁੱਟਣਾ ਪੈਣਾ ਈ। ਕੈਮਰੇ ਦੇ ਮਗਰ ਬਹਿ ਗਈ ਹੁਣ ਮੇਰੇ। ਤੇ ਜੇ ਤੁਸੀਂ ਮੇਰੇ ਬੱਚਿਆਂ ਨੂੰ ਮਿਲਣਾ ਚਾਹੁੰਦੇ ਹੋ ਨਾ ਤੇ ਸਾਡੇ ਫੈਮਿਲੀ ਵਲੌਗ ਜ਼ਰੂਰ ਵੇਖਣਾ, ਤੁਹਾਨੂੰ ਮਜ਼ਾ ਹੀ ਆਉਣ ਵਾਲਾ ਯਾਰ ਸਾਡੇ ਫੈਮਿਲੀ ਵਲੌਗਸ ਵੇਖ ਕੇ। ਮੈਂ ਕੋਈ ਝੂਠੀ ਤਾਰੀਫ ਨਹੀਂ ਕਰ ਰਹੀ, ਜੋ ਰੀਅਲ ਹੈ ਤੇ ਰੀਅਲ ਹੈ।
ਆ ਦੇਖ ਫੋਨ ਦੇ ਇੱਕ ਮਿੰਟ ਛੱਡ,
ਤੇ ਪਲੀਜ਼ ਸਾਡੇ ਨਾਲ ਆਪਣੀ ਜਾਣ ਪਹਿਚਾਣ ਅੱਗੇ ਵਧਾਓ।
ਕੀ ਕਰਨਾ?
ਕੰਮ ਕਰਾਉਣਾ ਇਹਦਾ ਕੋਈ।
ਅੱਜ ਮੇਰੀ ਬੇਟੀ ਦੇ ਫੋਨ ਤੇ ਅੱਜ ਮੇਰੀ ਬੇਟੀ ਦੇ ਫੋਨ ਤੇ ਨਾ ਉਹਦੇ ਡੈਡੀ ਨੇ ਕਰ ਲਿਆ ਕਬਜ਼ਾ।
ਹਾਂ, ਮੈਂ ਮੈਂ ਨਹੀਂ ਲੈਣਾ।
ਕਹਿੰਦੇ ਕਿ ਹੁਣ ਇਹ ਫੋਨ ਮੈਂ ਰੱਖਣਾ ਹੈ, ਡਿਊਟੀ ਤੇ ਲੈ ਕੇ ਜਾਇਆ ਕਰਨਾ ਹੈ। ਬਟ ਮੇਰੀ ਧੀ ਰਾਣੀ ਪਤਾ ਕੀ ਕਹਿੰਦੀ ਪਈ ਹੈ ਕਿ ਡੈਡੀ, ਮੈਂ ਫੋਨ ਨਹੀਂ ਦੇ ਸਕਦੀ ਕਿਉਂਕਿ ਇੱਥੇ ਮੇਰੀ ਸਟ੍ਰੀਕ ਚੱਲਦੀ ਹੈ ਸਨੈਪਚੈਟ ਦੀ, ਉਹ ਟੁੱਟ ਜਾਏਗੀ। ਵੇਖ ਲਓ, ਬੱਚਿਆਂ ਨੂੰ ਇੰਨਾ ਸ਼ੌਂਕ ਹੈਗਾ ਸਨੈਪਚੈਟ ਦਾ ਕਿ ਇੱਕ ਦਿਨ ਦੀ ਵੀ ਸਟ੍ਰੀਕ ਨਹੀਂ ਟੁੱਟਣ ਦਿੰਦੇ। ਇਹ ਤੇਰੇ ਕੰਨ ਤੇ ਮਾਰਨੀ ਮੈਂ ਚਪੇੜ ਖਿੱਚ ਕੇ, ਬੰਦਰੀ ਜੀ ਨਾ ਹੋਵੇ ਤੇ। ਕੋਈ ਵੀ ਚੀਜ਼ ਇਹਨਾਂ ਨੇ ਖਾਣੀ ਹੈ ਜਾਂ ਕੋਈ ਸੂਟ ਪਾ ਲਿਆ ਜਾਂ ਕੁਝ ਵੀ ਕੀਤਾ ਹੈ ਨਾ ਇਹਨਾਂ ਨੇ, ਇੱਕ ਵਾਰੀ ਸਨੈਪਚੈਟ ਤੇ ਆਪਦੀ ਸਟ੍ਰੀਕ ਜ਼ਰੂਰ ਪਾਣੀ ਹੈ ਜਵਾਕਾਂ ਨੇ। ਛਿੱਤਰ ਖਾਣੇ ਖਾਣੇ ਆ, ਪਾਸੇ ਹੋ ਜਾ ਫਿਰ।
ਉਹ ਤੁਹਾਨੂੰ ਵੇਖ ਵੇਖ ਕੇ ਬੋਰ ਹੁੰਦੇ ਪਏ, ਮੈਂ ਤਾਂ ਕਹਿੰਦੀ ਪਈ।
ਵੇਖੋ ਨਾ ਕਰੋ, ਬਾਹਰ ਚਲੀ ਜਾਈ ਯਾਰ, ਵੀ ਪਾਗਲਾਂ ਕਰਦੀ ਨਹੀਂ। ਚੱਲ ਉੱਥੇ ਬਾਹਰ
ਮੈਂ ਨਹੀਂ, ਮੈਂ ਤਾਂ
ਸਰਦਾਰ ਜੀ ਕੋਲੋਂ ਪੈ ਰਹੀ ਹੈ ਡਾਂਟ।
ਉਹਦਾ ਕਰ, ਪੂਰਾ ਕੰਨ ਚੈੱਕ ਕਰਨ ਦੇ ਤਾਂ ਕਿਹੜਾ ਹੈ
ਮੰਮਾ, ਅੰਮੇ, ਅੰਮੇ, ਫੋਨ ਫੜ ਲੈ, ਮੰਮੀ, ਫੋਨ ਫੜ ਲੈ। ਨਹੀਂ ਮੰਮਾ, ਮੰਮਾ, ਨਹੀਂ ਲੈਣਾ।
ਚੱਲ ਦੇ ਫਿਰ, ਮੈਂ ਕੋਈ ਹੱਲ ਕਰੂੰਗੀ ਨਾ।
ਇਹ ਕੋ ਚੈੱਕ ਨਾ ਕਰਦੇ ਭਲਾ ਉਹਨੂੰ।
ਇਹ ਮੈਂ ਦੱਸ ਦਿੰਦੀ, ਓਪੋ ਕੰਪਨੀ ਦਾ ਹੈ।
ਉਹ ਉਹਨਾਂ ਛੱਡ ਨਹੀਂ।
ਇਹਦਾ ਸੋਲਿਊਸ਼ਨ ਆਪਾਂ ਕਰਾਂਗੇ ਫੋਨ ਦਾ। ਤੇਰੇ ਡੈਡੀ ਵੇਖ ਰਹੇ ਹੈ ਕਿ ਇਹ ਫੋਨ ਫਾਈਵ ਜੀ ਹੈਗਾ ਹੈ ਕਿ ਨਹੀਂ ਹੈਗਾ।
ਓਪੋ ਕੰਪਨੀ ਦਾ ਹੈ। ਨਹੀਂ ਹੈਗਾ, ਨਹੀਂ ਹੈਗਾ, ਇਹ ਤਾਂ ਤਿੰਨ ਜੀਬੀ ਆ, ਤਿੰਨ ਜੀਬੀ
ਇਹ
ਹੂੰ
ਆ।
ਇਹ ਕਿੰਨੀ ਚਲਾਕ ਕਿ ਮੇਰਾ ਫੋਨ ਡੈਡੀ ਨਾ ਲੈ ਲੈਣ ਤੇ ਮੈਂ ਫੋਰ ਜੀ ਫਾਈਵ ਜੀ ਦੱਸਣਾ ਉਹਨੂੰ।
ਡੈਡੀ ਦੀ ਰੈਮ ਵੀ ਜ਼ੀਰੋ, ਜੀਬੀ ਵੀ ਇਹਦੀ ਜ਼ੀਰੋ। ਤੈਨੂੰ ਮੈਂ ਸਿੱਧੀ ਗੱਲ ਦੱਸਾਂ ਤਾਂ।
ਮੈਨੂੰ ਪਤਾ ਸਾਰਾ ਹੈਗਾ।
ਕੀ ਕਹਿੰਦੀ ਹੈ? ਮੈਂ ਤੇਰੇ ਡੈਡੀ ਨੂੰ ਪਹਿਲੇ ਕਹਿ ਦਿੱਤਾ ਕਿ ਫੋਨ ਫਾਈਵ ਜੀ ਹੈਗਾ, ਅਸੀਂ ਫਾਈਵ ਜੀ ਕਹਿ ਕੇ ਫੋਨ ਲਿੱਤਾ ਸੀ।
ਨਹੀਂ ਡੈਡੀ, ਇਹਦੀ ਰੈਮ ਜ਼ੀਰੋ ਹੁੰਦੀ, ਤੇਰੀ ਇਹ ਫੋਟੋਆਂ ਕਲੀਅਰ ਨਹੀਂ ਹੋਣੀਆਂ, ਮੈਂ ਤੈਨੂੰ ਪਹਿਲਾਂ ਕਹਿੰਦੀ ਪਈ ਆ।
ਹੂੰ ਤੇਰੇ ਕੋਲੋਂ ਫੋਨ ਨਾ ਚਲੇ ਜਾਏ।
ਚੱਲ ਜੀ ਜ਼ਬਾਨ ਕੱਢ ਕਿਤੇ ਬਣ ਜੇ ਕੰਮ ਕਿਤੇ ਇਹ
ਬਈ ਮੇਰੀ ਧੀ ਨੇ ਨਾ ਆਪਦਾ ਫੋਨ ਆਪਦੇ ਡੈਡੀ ਨੂੰ ਨਹੀਂ ਦੇਣਾ ਤੇ ਵੇਖ ਲਓ ਕਿੱਦੇ ਕਿੱਦੇ ਮਸਾਲੇ ਲਾ ਰਹੀ ਕਿ ਡੈਡੀ, ਮੇਰਾ ਫੋਨ ਐਵੇਂ ਦਾ ਐਵੇਂ ਦਾ, ਤੂੰ ਨਾ ਰੱਖੀ।
ਮੰਮੀ, ਮੰਮੀ ਆ ਜਾ, ਮੰਮੀ ਫੋਨ ਦਾ।
ਬਟ ਜਿਹੜਾ ਲੈਣਾ ਨਾ ਪੁੱਤ, ਲੈ ਹੀ ਲੈਣਾ ਹੁਣ ਤੇਰੇ ਡੈਡੀ ਨੇ। ਤੇਰੇ ਡੈਡੀ ਦੀ ਨਜ਼ਰ ਹੈ ਤੇਰੇ ਫੋਨ ਤੇ।
ਡੈਡੀ, ਸੈਟਿੰਗ ਨਾ ਖਰਾਬ ਕਰਨਾ।
ਯਾਰ ਨਾ ਕਰੋ ਨਾ, ਕਿਉਂ ਪੰਗਾ ਲੈ ਰਹੇ ਹੋ?
ਸਾਈਡਾਂ ਵੀ ਖਰਾਬ ਕਰਨ ਡਿਆ ਮੈਂ।
ਜੇ ਕੁਝ ਉਲਟ ਪੁਲਟ ਹੋ ਗਿਆ ਨਾ, ਮੈਂ ਤੇਰਾ ਫੋਨ ਲੈਣਾ ਹੀ ਹਾਂ।
ਮੈਂ ਤੇ ਤੇਰੇ ਡੈਡੀ ਦੇ ਫੋਨ ਤੇ ਆਪ ਕਬਜ਼ੇ ਕੀਤੇ ਹੋਏ ਆ।
ਅੱਗੇ ਵੀ ਰੀਸੈਟ ਮਰਵਾਤਾ ਸੀ, ਮੈਨੂੰ ਨਹੀਂ ਪਤਾ।
ਮੈਂ ਤੇ ਆਪ ਨਹੀਂ ਦੇਣਾ ਤੇਰੇ ਡੈਡੀ ਨੂੰ ਫੋਨ, ਆਪਦਾ ਨਵਾਂ ਹੋਰ ਲੈ ਆਓ ਬਈ, ਸਾਡੇ ਚੋਂ ਨਹੀਂ ਮਿਲਣਾ। ਏਕਮ ਦਾ ਲੈਣਾ ਤੇ ਲੈ ਸਕਦੇ, ਬਟ ਮੇਰਾ ਫੋਨ ਨਹੀਂ ਮਿਲਣਾ।
ਨਾ ਮੈਨੂੰ
ਮੇਰਾ ਤੇ ਬਈ YouTube channel ਚੱਲਦਾ ਪਿਆ ਤੇ ਮੈਂ ਆਪਦਾ ਫੋਨ ਬਿਲਕੁਲ ਵੀ ਨਹੀਂ ਦੇ ਸਕਦੀ।
ਮੇਰਾ ਵੀ ਇੱਥੇ ਸਨੈਪਚੈਟ ਦਾ ਬਿਜ਼ਨਸ ਚੱਲਦਾ, ਮੈਂ ਮੈਂ ਨਹੀਂ ਦੇਣਾ।
ਸਨੈਪਚੈਟ ਬੜਾ ਬਿਜ਼ਨਸ ਹੁੰਦਾ ਹੈ।
ਜਿਹੜਾ ਇਹਦੇ ਚ ਫੋਨ ਨੰਬਰ ਤੇ ਆਈਡੀ ਆ,
ਹਾਂਜੀ ਹਾਂਜੀ, ਪ੍ਰੀਤ ਸੰਧੂ।
ਹਾਂ, ਉਹ ਨਹੀਂ ਬਦਲੀ ਚ ਨਹੀਂ।
ਉਹ ਇੱਕ ਮਿੰਟ, ਉਹ ਤੇ ਜਿਹੜਾ ਜਿਹੜਾ ਉਸ ਨੰਬਰ ਵਿੱਚੋਂ ਕੱਢ ਲਾਂਗੇ, ਉਹ ਆ- ਉਹ ਫਿਰ ਉਸੇ ਨੰਬਰ ਤੇ ਚਲੀ ਜੂਗੀ।
ਹਾਂ। ਹਾਂਜੀ। ਕਿਸ ਨੰਬਰ ਤੇ?
ਜਿਹੜਾ ਨੰਬਰ, ਜਿਵੇਂ ਆਪਾਂ ਇਹ ਨੰਬਰ ਕੱਢ ਲਿਆ ਤੇ ਦੂਜੇ ਫੋਨ 'ਚ ਪਾ ਲਿਆ ਤੇ ਆਈਡੀ ਉਹ ਚੱਲ ਜੂਗੀ ਉਧਰ।
ਹਾਂਜੀ। ਹਾਂਜੀ। ਹਾਂ, ਇਹੋ ਹੀ ਚੱਲੇਗੀ ਉਸੇ ਨੰਬਰ ਤੇ। ਬਟ ਤੁਸੀਂ ਨੰਬਰ ਲੈਣਾ ਕਿ ਫੋਨ ਲੈਣਾ, ਸਾਨੂੰ ਇਹ ਦੱਸੋ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਈ ਸਾਡਾ ਨਾ ਫੋਨ ਤੋਂ ਲੈ ਕੇ ਥੋੜਾ ਇਸ਼ੂ ਚੱਲ ਰਿਹਾ।
ਦੱਸ
ਧੀ ਕਹਿੰਦੀ ਹੈ ਡੈਡੀ ਆਪਦੇ ਨੂੰ ਕਿ ਮੈਂ ਆਪਦਾ ਫੋਨ ਨਹੀਂ ਦੇਣਾ, ਕਿ ਡੈਡੀ ਜੀ ਤੁਸੀਂ ਆਪਦਾ ਨਵਾਂ ਫੋਨ ਲੈ ਆਓ, ਮੇਰਾ ਨਹੀਂ ਦੇਣਾ। ਬਟ ਸਰਦਾਰ ਜੀ ਨੂੰ ਕਿਤੇ ਕੰਮ ਵਾਸਤੇ ਦੋ ਫੋਨਾਂ ਦੀ ਲੋੜ ਹੈ। ਕਹਿੰਦੇ ਕਿ ਮੈਂ ਇੱਕ ਆਪਦਾ ਰੱਖਣਾ ਹੀ ਰੱਖਣਾ, ਇੱਕ ਦੂਜਾ ਰੱਖਣਾ।
ਆਈ ਗਿਆ ਵੀ।
ਇਹ ਮੈਂ ਆਪ ਨਹੀਂ ਦੇਣਾ, ਮੈਂ ਨਹੀਂ ਫੋਨ ਫਾਨ ਦੇਣਾ।
ਮੈਂ ਵੀ ਨਹੀਂ ਦੇਣਾ।
ਯਾਰ ਤੁਸੀਂ ਨਾ ਬਟਨਾਂ ਵਾਲਾ ਫੋਨ ਲੈ ਲਓ।
ਉਹਦੇ ਫੋਟੋਆਂ ਖਿੱਚਣ ਡਈ ਆ।
ਬਟਨਾਂ ਵਾਲਾ ਫੋਨ ਲੈ ਲਓ ਯਾਰ ਤੁਸੀਂ। ਹੁੰਦਾ ਯਾਰ ਫੋਟੋਆਂ ਦੇ ਵਿੱਚ ਵੀ ਛੋਟਾ। ਹਾਏ ਹਾਏ, ਨੋ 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 ਨੋ, ਤੁਸੀਂ ਦੂਰ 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 ਫੋਨ।
ਬਾਹਰ ਹੋ ਜਾਓ, ਬਾਹਰ ਬਾਹਰ ਚਲੇ ਜਾਓ।
ਹਾਏ, ਮੇਰੇ ਨਿਆਣੇ ਕਿੱਥੇ ਬਾਹਰ ਜਾਣ।
ਤੇ ਬੰਦ ਕਰ ਦੇ ਫਿਰ ਮੈਂ ਕਰਾਂ ਜੋ ਗਿਆ ਟਾਈਮ ਤੇ।
ਹਾਏ ਮੇਰੇ ਸੋਹਣੇ ਜੀ, ਆ ਚੀਜ਼ ਕਿੰਨੇ ਦਵਾਈ ਤੁਹਾਨੂੰ?
ਮੈਂ ਦਿੱਤੇ ਦਸ ਰੁਪਈਏ ਇਹਨਾਂ ਨੂੰ।
ਯਾਰ ਉਹ ਤੇ ਟੋਫੀਆਂ ਲੈ ਕੇ ਆ ਗਏ।
ਫਿਰ ਕੀ ਹੋ ਗਿਆ ਵੀਰੂ? ਇੱਧਰ ਨਹੀਂ ਆਉਣਾ ਪੁੱਤੂ, ਇੱਧਰ ਰਹੋ ਬਾਹਰ।
ਤੁਹਾਨੂੰ ਦਿਖਾਣਾ ਮੈਂ ਇਸ ਟਾਈਮ ਅਗਰ ਮੈਂ ਲਾਈਵ ਤੇ ਆਪਣੇ ਬੱਚਿਆਂ ਨੂੰ ਵਿਖਾਤਾ ਨਾ, ਤੁਸੀਂ ਹੱਸ ਹੱਸ ਕਮਲੇ ਹੋ ਜਾਓਗੇ। ਡਰਾਇੰਗ ਕਰਦੇ ਪਏ ਸੀਗੇ ਤੇ ਆਪਦੇ ਮੂੰਹ ਰੰਗ ਲਏ ਪੇਂਟ ਦੇ ਨਾਲ,
ਮੈਂ ਨਹੀਂ ਲੰਘਿਆ, ਮੈਂ ਨਹੀਂ ਲੰਘਿਆ, ਲੈਣ ਨਹੀਂ ਲੰਘਿਆ।
ਕਮਲੇ ਜਿਹੇ ਨਾ ਹੋਣ ਤੇ। ਬੜੀ ਮੇਰੀ ਨਿੱਕੀ ਜਿਹੀ ਧੀ ਤੇ ਬੜੀ ਕਿਊਟ ਲੱਗਦੀ ਪਈ ਇਸ ਟਾਈਮ। ਪੇਂਟਿੰਗ ਕੀਤੀ ਉਹਨੇ ਆਪਦੇ ਫੇਸ ਦੀ। ਪਾਣੀ ਗਰਮ ਹੋ ਗਿਆ, ਨਾਲ ਨਾਲ ਕਰ ਲਓ।
ਅਮਾ, ਇੱਕ ਦਿਨ ਮੈਂ ਤੁਹਾਨੂੰ ਆ ਕੇ ਵਿਖਾ ਦੇਣਾ ਸਾਡੀ ਲਾਈਵ ਵੀਡੀਓ ਚ।
ਕੀ ਤੂੰ ਆ ਕੇ ਵਿਖਾਏਗਾ? ਆ ਸਹੀ, ਆ ਜਾ, ਨੇੜੇ ਆ ਜਾ, ਆ ਜਾ, ਆ ਜਾ। ਟੱਪਿਆ ਮੋੜੇ ਵੇਖ ਪਏ ਇਧਰ।
ਜਮੂ ਨਾ ਯਾਰ,
ਹਾਏ ਵੀ ਮੈਨੂੰ ਲਾਈਵ ਵੀਡੀਓ 'ਚ ਮੇਰੇ ਜਵਾਕ ਆਉਣ ਦਾ ਡਰਾਵਾ ਦੇ ਰਹੇ ਕਿ ਮੰਮੀ ਅਸੀਂ ਲਾਈਵ ਵੀਡੀਓ 'ਚ ਆਣਾ ਹੈ।
ਆ ਪੀਲਾ ਯਾਰ, ਚਾਹ ਬੰਦ ਕਰ ਦੇ ਯਾਰ।
ਮੇਰੀ ਛੋਟੀ ਜੀ ਬੇਟੀ, ਬਟ ਮੈਨੂੰ ਦਿਖਾਣਾ ਨਹੀਂ, ਮੈਂ ਨਹੀਂ ਦਿਖਾ ਸਕਦੀ ਬਾਈ, YouTube ਤੋਂ ਮੈਨੂੰ ਸਟ੍ਰਾਈਕ ਆ ਜਾਏਗੀ, ਮੇਰੀ ਮਜਬੂਰੀ ਬਣੀ ਪਈ ਹੈ।
ਵੀਰੂ ਇੱਧਰ ਆ ਯਾਰ, ਕੀ ਕਰਦੇ ਪਏ ਜੀ ਯਾਰ?
ਬਟ ਤੁਸੀਂ ਜੇ ਮੇਰੇ ਬੱਚਿਆਂ ਨਾਲ ਮਿਲਣਾ ਚਾਹੁੰਦੇ ਹੋ ਨਾ, ਮੇਰੇ ਪਰਿਵਾਰ ਨਾਲ, ਤੇ ਪਲੀਜ਼ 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 ਸਾਡੀ ਲਾਈਵ ਵੀਡੀਓ ਨੂੰ ਜ਼ਰੂਰ ਤੁਸੀਂ ਦੇਖੋਗੇ ਦੇਖੋਗੇ ਪਿਆਰ ਜ਼ਰੂਰ ਦੋਗੇ ਆਪਣਾ, ਵੱਧ ਤੋਂ ਵੱਧ ਸਪੋਰਟ ਜ਼ਰੂਰ ਦੋਗੇ, ਉਮੀਦ ਹੈ ਮੈਨੂੰ ਤੁਹਾਡੇ ਤੋਂ। ਤੇ ਇਹ ਤੋਂ ਇਲਾਵਾ ਪਲੀਜ਼ ਸਾਡੇ ਫੈਮਿਲੀ ਵਲੌਗਸ ਨੂੰ ਜ਼ਰੂਰ ਦੇਖਣਾ ਜੀ, ਔਰ ਇਹਦੇ ਨਾਲ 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 ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ ਜੀ। ਇਸੇ ਨਾਲ ਜੀ ਇੰਨਾ ਕੀ ਅੱਜ ਸਾਡੀ ਲਾਈਵ ਵੀਡੀਓ ਸੀਗੀ, ਤੇ ਤੁਸੀਂ ਇੰਨਾ ਸਾਨੂੰ ਪਿਆਰ ਕੀਤਾ ਹੈ ਇਸ ਲਾਈਵ ਵੀਡੀਓ 'ਚ, ਇਹਦੇ ਲਈ ਬਹੁਤ ਬਹੁਤ ਸ਼ੁਕਰਾਨਾ ਹੈ ਤੁਹਾਡਾ। Thank you ਜੀ ਸੋ ਮੱਚ, ਠੀਕ ਹੈ, thank you so much ਜੀ। ਔਰ ਇਸੇ ਨਾਲ ਮੈਂ ਲਾਈਵ ਵੀਡੀਓ ਨੂੰ ਐਂਡ ਕਰ ਰਹੀ ਹਾਂ ਜੀ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।
ਵੀਰੂ ਨਾ ਬੋਲੂ ਨਾ।
ਅਮਾ, ਮੈਂ ਆਂਦਾ ਪਿਆ।
ਆ ਜਾਓ ਹੁਣ, ਜਿੱਥੇ ਮਰਜ਼ੀ ਆ ਜਾਓ ਤੁਸੀਂ।
ਅਹ, ਫਿਰ ਤੇ ਚਲਾ ਲਈ।